ਕੰਜਰਾਂ ਦਾ ਦੌਰ ਚੱਲ ਰਿਹਾ ਹੈ ਤੇ ਮੈਂ ਕਿਹਾ ਇੱਕ ਅੱਦੇ ਕੰਜਰ ਬਾਰੇ ਮੈਂ ਵੀ ਬੋਲ ਦਵਾਂ ਕੰਜਰ ਕਹਿੰਦੇ ਗੁੱਸਾ ਨਹੀਂ ਕਰਦੇ ਉਹ ਆਪ ਖੁਦ ਕਹਿੰਦੇ ਨੇ ਸਟੇ ਜਿੰਦਗੀ ਅਸੀਂ ਕੰਜਰ ਇੱਕ ਹੋਰ ਜਿਹਨੂੰ ਦੇਖ ਕੇ ਪੰਜਾਬ ਦੇ ਮੁੰਡਿਆਂ ਨੇ ਪੱਗਾ ਬਨਣੀਆਂ ਸ਼ੁਰੂ ਕੀਤੀਆਂ ਟ੍ਰੈਂਡ ਚੱਲੇ ਪੱਗਾਂ ਦਾ ਫਿਰ ਉਹਦੇ ਪਤਨੀ ਵਾਲ ਕੱਟੇ ਸੀ ਕਿ ਪਤਣੀ ਮੈਂ ਉਹ ਫਿਲਮ ਚ ਤਾਂ ਦੇਖੀ ਸੀ 1984 ਵਾਲੀ ਫਿਰ ਉਹਨੇ ਵਾਲ ਕਟਾ ਕੇ ਟੋਪੀ ਵਾਲੀ ਤਾਂ ਵੀ ਨਹੀਂ ਬੋਲੇ ਫਿਰ ਤੋਂ ਕੁੜੀਆਂ ਦੇ ਪੱਟਕੋੜਿਆਂ ਦੇ ਹੱਥ ਤੋਂ ਵਸਾ ਲਏ ਅਸੀਂ ਤਾਂ ਵੀ ਨਹੀਂ ਬੋਲੇ ਅਸੀਂ ਕਿਹਾ ਵੀ ਚਲੋ ਸਾਰੇ ਲੋਕਾਂ ਨੂੰ ਪਤਾ ਹੀ ਹੈ ਦੱਸਣ ਦੀ ਲੋੜ ਨਹੀਂ ਸਾਰੇ ਕੰਜਰੇ ਇਤਮ ਕਰਦੇ ਨੇ ਪਿੱਛੇ ਜਿਹਨੇ ਸ਼ੂਟ ਕਰੀ ਉਹ ਇਸ ਫਿਲਮ ਚ ਜਸਵੰਤ ਸਿੰਘ ਦੇ ਪ੍ਰਾਈਜ਼ ਫੋਮ ਸੀ ਉਹ ਓਵਰ ਰਿਲੀਜ਼ ਨਹੀਂ ਹੋਈ ਹਣਾ ਜੇ ਚੰਗੀ ਸੀ ਇੱਕੋ ਹੀ ਐਕਟਰ ਦੇ ਸੀ ਨਾ ਹੁਣ ਇਹਨੇ ਚਮਕੀਲੇ ਦੇ ਉੱਤੇ ਫਿਲਮ ਲਈ ਆ ਉਸ ਫਿਲਮ ਦੇ ਵਿੱਚ ਇਹ ਦਿਖਾਇਆ ਗਿਆ ਕਿ ਇੱਕ ਨੀਨੀ ਜਾਤ ਦੇ ਗਾਇਕ ਨੂੰ ਉੱਚੀ ਜਾਤੀ ਦੇ ਲੋਕਾਂ ਨੇ ਮਾਰਤਾ ਯਾਨੀ ਕਿ ਕਿਤਨਾ ਕਿਤੇ ਤੱਕ ਹੰਧਕ ਨਾ ਜਿਹੜੀ ਉਹ ਜਿਨ੍ਹਾਂ ਦੇ ਕਾਰਪੋਰੇਟਾਂ ਦੇ ਮਨਾਂ ਚ ਪਈ ਹੈ ਜਿਨ੍ਹਾਂ ਦੇ ਸ਼ਤਾਨਾਂ ਦਾ ਇਹ ਹੀ ਉਹ ਆ ਬੰਦਾ ਆ ਉਹ ਕਿਤੋਂ ਕਿਤੋਂ ਸੱਟ ਮਾਰਦੇ ਆ ਉਹ ਕਿਵੇਂ ਹੋ ਜੀ ਠੀਕ ਹੋ ਸਾਰੇ ਕੰਜਰਾਂ ਦਾ ਦੌਰ ਚੱਲ ਰਿਹਾ ਤੇ ਮੈਂ ਕਿਹਾ ਇੱਕ ਅੱਦੇ ਕੰਜਰ ਬਾਰੇ ਮੈਂ ਵੀ ਬੋਲ ਦਵਾਂ ਕੰਜਰ ਕਹਿੰਦੇ ਗੁੱਸਾ ਨਹੀਂ ਕਰਦੇ ਉਹ ਆਪ ਖੁਦ ਕਹਿੰਦੇ ਨੇ ਸਟੇ ਜਿੰਦਗੀ ਅਸੀਂ ਕੰਜਰ ਹਾਂ ਇੱਕ ਹੋਰ ਜਿਹਨੂੰ ਦੇਖ ਕੇ ਪੰਜਾਬ ਦੇ ਮੁੰਡਿਆਂ ਨੇ ਪੱਗਾ ਬੰਨਣੀਆਂ ਸ਼ੁਰੂ ਕੀਤੀਆਂ ਟ੍ਰੈਂਡ ਚੱਲੇ ਪੱਗਾ ਦਾ ਫਿਰ ਉਹਦੇ ਪਤਨੀ ਵਾਲ ਕੱਟੇ ਸੀ ਕਿ ਪਤਣੀ ਮੈਂ ਉਹ ਫਿਲਮ ਚ ਤਾਂ ਦੇਖੀ ਸੀ 1984 ਵਾਲੀ ਚ ਫਿਰ ਉਹਨੇ ਵਾਲ ਕੱਟਾ ਕੇ ਟੋਪੀ ਵਾਲੀ ਤਾਂ ਵੀ ਨਹੀਂ ਬੋਲੇ ਫਿਰ ਤੋਂ ਕੁੜੀਆਂ ਦੇ ਵੱਟ ਕੁੜੀਆਂ ਦੇ ਹੱਥ ਤੇ ਪਸਾ ਲਏ ਸੀ ਤਾਂ ਵੀ ਨਹੀਂ ਬੋਲੇ ਅਸੀਂ ਕਿਹਾ ਵੀ ਚਲੋ ਸਾਰੇ ਲੋਕਾਂ ਨੂੰ ਪਤਾ ਹੀ ਹੈ ਦੱਸਣ ਦੀ ਲੋੜ ਨਹੀਂ ਸਾਰੇ ਕੰਝਰੇ ਕੰਮ ਕਰਦੇ ਨੇ ਠੀਕ ਹੈ ਜੀ ਜਿਹੜਾ ਚੰਗਾ ਹੁੰਦਾ ਆ ਉਹਨੂੰ ਖਦਮ ਕਰ ਦਿੱਤਾ ਜਾਂਦਾ ਆ ਜਿਵੇਂ ਸਿੱਧੂ ਮੂਸੇ ਵਾਲਾ ਜਿਹੜਾ ਚੰਗਾ ਹੁੰਦਾ ਆ ਉਹਨੂੰ ਖਤਮ ਕਰ ਦਿੱਤਾ ਜਾਂਦਾ ਆ ਜਿਵੇਂ ਦੀਪ ਸਿੱਧੂ ਜਿਨ੍ਹਾਂ ਸ਼ਾਹਰੂਖ ਖਾਨ ਦੇ ਕੰਮ ਕੀਤੇ ਤਰਮਿੰਦਰ ਦੇ ਕੀਤੇ ਅ ਰਿਤਿਕ ਰੋਸ਼ਨ ਦੇ ਕੀਤੇ ਐ ਤੁਸੀਂ ਛੱਟੇ ਮਾਰ ਮਾਰ ਕੰਮ ਲੈਂਦੇ ਹੋ ਨਾ ਉਹ ਐ ਝੁਟਕੀ ਮਾਰ ਕੇ ਬਾਲੀਵੁੱਡ ਦੇ ਵਿੱਚ ਕੰਮ ਲੈ ਸਕਦੇ ਸੀ ਪਰ ਮੈਂ ਤੇਰੇ ਬਾਰੇ ਬੋਲਾਂਗੇ ਲੋਕਾਂ ਨੂੰ ਦੱਸਾਂਗੇ ਦਰਪਾਵਾਂਗੇ ਪੜਾਕਾ ਲੱਹ ਬਤਾਂ ਪੀਨੇ ਆ ਬੱਚਾ ਚਾਈਨ ਸਮਝਦੇ ਹੋ ਸਾਈਨ ਆ ਜਿਹੜੇ ਪਿੱਛੇ ਜਿਹੇ ਨੇ ਉੱਥੇ ਆਪਣਾ ਸਟੇਜਾਂ ਤੇ ਵੀ ਦਿੱਤੇ ਆ ਉਹ ਫਿਰ ਤਕੜੇ ਤਕੜੇ ਲੋਕ ਲੱਭਦੇ ਆ ਜਿਹੜਾ ਨੂੰ ਕੋਈ ਚਾਰ ਬੰਦੇ ਸੁਣਦੇ ਹੁਣ ਮੈਨੂੰ ਨਹੀਂ ਉਦਾਂ ਜੁਆਇਨ ਕਰ ਸਕਦੇ ਨੂਮੀਨਾਟੀ ਕੀ ਆ ਸਾਲਾ ਕੀ ਨੂਮੀਨਾਟੀ ਕਿਸਾਂ ਕਿਸਾਨਾਂ ਦਾ ਪ੍ਰਧਾਨ ਕਹਿਣ ਲੱਗੇ ਆ ਸ਼ੈਤਾਨਾਂ ਦਾ ਪ੍ਰਸਾਨ ਤੇ ਅੱਜ ਕੱਲ ਉਹ ਤਗੜੇ ਤਗੜੇ ਲੋਕਾਂ ਕਾਫੀ ਸਾਇੰਝ ਦਿੰਦੇ ਆ ਇਹਨੇ ਵੀ ਇਹਨੇ ਵੀ ਬਹੁਤ ਜਗ੍ਹਾ ਦਿੱਤੇ ਆਏ ਕਰਿਆ ਹੋਇਆ ਇੱਕ ਦੋ ਵਾਰੀ ਇਹਦੇ ਮੂੰਹੋਂ ਗੱਲ ਵੀ ਨਿਕਲੀ ਹੈ ਕਿ ਮੈਨੂੰ ਐ ਲੱਗਦਾ ਕਿ ਜਿਵੇਂ ਇਹ ਜਿਹੜੀ ਉਹ ਜਿਹੜੀ ਸੀਟ ਤੇ ਮੈਂ ਹੈਗਾ ਆ ਮੈਨੂੰ ਐ ਲੱਗਦਾ ਵੀ ਇਹ ਮੇਰੀ ਜਗ੍ਹਾ ਨਹੀਂ ਸੀ ਇਸ ਜਗ੍ਹਾ ਦੇ ਉੱਤੇ ਮੈਂ ਠੱਕੇ ਨਾ ਹੋਇਆ ਹਾਂ ਇਹ ਕੀ ਹੁੰਦਾ ਆ ਬੰਦਾ ਦੇਖ ਲੈਂਦੇ ਆ ਉਹ ਜਿਹਨੂੰ ਚਾਰ ਬੰਦੇ ਸੁਣਦੇ ਜਿਵੇਂ ਦਿਲਜੀਤ ਸੀਗਾ ਫੇਰ ਉਹਦੇ ਕੋਲੋਂ ਉਹਨੂੰ ਕਹਿੰਦੇ ਆ ਕਿ ਤੈਨੂੰ ਕੀ ਚਾਹੀਦਾ ਫੇਮ ਹੀ ਚਾਹੀਦੀ ਹੁੰਦੀ ਐ ਨਾ ਉਹਨੂੰ ਤਾਂ ਹੋਰ ਕੀ ਕਹੀਦੇ ਫੇਮ ਚਾਹੀਦਾ ਪੈਸਾ ਚਾਹੀਦਾ ਅੱਗੇ ਪਿੱਛੇ ਗੱਡੀਆਂ ਹੋਣ ਜਾਂ ਕੋਈ ਪ੍ਰਾਈਵੇਟ ਜੈਟ ਹੋਵੇ ਇੱਕਦਾਂ ਪਿੱਛੇ ਜਿਹਨੇ ਸ਼ੂਟ ਕਰੀ ਹੋਈ ਇਸ ਫਿਲਮ ਚ ਜਿਸ ਵਨਸੈਂਡ ਦੇ ਪ੍ਰਾਈਜ਼ ਫੋਮ ਸੀ ਉਹ ਓਵਰ ਰਿਲੀਜ਼ ਨਹੀਂ ਹੋਈ ਹਣਾ ਜੇ ਚੰਗੀ ਸੀ ਇਕੋ ਹੀ ਐਕਟਰ ਦੇ ਸੀ ਨਾ ਹੁਣ ਇਹਨੇ ਚਮਕੀਲੇ ਦੇ ਉੱਤੇ ਫਿਲਮ ਬਣਾਈ ਆ ਮੇਰੀ ਗੱਲ ਸੁਣੋ ਪੰਜਾਬ ਦੇ ਲੋਕੋ ਜਿਹੜੀ ਪੰਜਾਬੀ ਕਮਿਊਨਿਟੀ ਆ ਨਾ ਜਦੋਂ ਉਹਨੂੰ ਕੋਈ ਲੱਗ ਕਰਦਾ ਹੁੰਦਾ ਆ ਨਾ ਜਦੋਂ ਉਹਨਾਂ ਦੇ ਵਿੱਚ ਕੋਈ ਫੁੱਟ ਪਾਉਂਦਾ ਹੁੰਦਾ ਆ ਕਿ ਤੇਰੀ ਆ ਜਾਤ ਆ ਤੇਰੀ ਆ ਜਾਤ ਆ ਤੂੰ ਜੱਟ ਐ ਤੂੰ ਹਰਿਆਣਾ ਐ ਤੂੰ ਮਧਵੀ ਐ ਤੂੰ ਲਬਾਣਾ ਐ ਤੂੰ ਸੈਣੀ ਐ ਹਾਂ ਸਮਝਦੇ ਨਾ ਪਗਲ ਫਿਰ ਗੁੱਸਾ ਚੜਦਾ ਫਿਰ ਬੋਲਣਾ ਵੀ ਚਾਹੀਦਾ ਕਿਉਂਕਿ ਅਸੀਂ ਤਾਂ ਇੱਕ ਆ ਕੋਈ ਵੀ ਆਪਦੀ ਗੋਤ ਪਿੱਛੇ ਲਾਲ ਵੀ ਕੋਈ ਫਰਕ ਨਹੀਂ ਪੈਂਦਾ ਲਾਓ ਕੋਈ ਗੱਲ ਸਿੰਘ ਲਾਓ ਗੋਤ ਲਾਓ ਪਰ ਮੈਂ ਇਹ ਗੱਲ ਕਹਿਣਾ ਆ ਉਸ ਫਿਲਮ ਦੇ ਵਿੱਚ ਇਹ ਦਿਖਾਇਆ ਗਿਆ ਕਿ ਇੱਕ ਨੀਨੀ ਜਾਤ ਦੇ ਗਾਇਕ ਨੂੰ ਉੱਚੀ ਜਾਤੀ ਦੇ ਲੋਕਾਂ ਨੇ ਮਾਰਤਾ ਯਾਨੀ ਕਿ ਕਿਤਨਾ ਕਿਤੇ ਤੱਕ ਹੰਦਕ ਨਾ ਜਿਹੜੀ ਉਹ ਜਿਨ੍ਹਾਂ ਦੇ ਕਾਰਪੋਰੇਟਾਂ ਦੇ ਮਨਾਂ 'ਚ ਪਈ ਹੈ ਜਿਨ੍ਹਾਂ ਦੇ ਸ਼ਤਾਨਾਂ ਦਾ ਇਹੋ ਉਹ ਆ ਬੰਦਾ ਆ ਉਹ ਕਿਤੋਂ ਨਾ ਕਿਤੋਂ ਸੱਟ ਮਾਰਦੇ ਆ ਉਹ ਵੀ ਮਾੜੀ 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 ਵੱਜਦੀ ਵੱਜਦੀ ਔਰ ਗਾਉਂ ਜਿਆਦੇ ਹਾਂ ਬਹੁਤ ਕੁਝ ਕਰੂਗਾ ਇਹ ਇਹ ਕਈ ਵਾਰੀ ਉਹ ਗਿਆਂ ਵਾਂਗੂ ਵੀ ਟੱਪਣ ਲੱਗ ਜਾਂਦਾ ਆ ਵੀਡੀਓ ਬੜੀਆਂ ਆ ਬਣ ਗਿਆ ਉਹ ਬਣ ਗਿਆ ਟੋਪੀ ਪਾ ਲੀ ਜੇ ਉਹ ਇਹਨਾਂ ਇਹਨਾਂ ਗਾਇਕਾਂ ਤੋਂ ਆਪਣੇ ਜਵਾਕਾਂ ਨੂੰ ਆਪਣੇ ਟੱਬਰਾਂ ਨੂੰ ਆਪਣੀਆਂ ਥੀ ਆਪਣਾ ਨੂੰ ਬਚਾ ਕੇ ਰੱਖੋ ਇਹ ਜਿਹੇ ਕੰਜਰਾਂ ਨੂੰ ਘਰਾਂ ਦੇ ਵਿੱਚ ਨਾ ਲਾਇਆ ਕਰੋ ਕੋਈ ਚੰਗਾ ਗਾਉਂਦਾ ਆ ਉਹਨੂੰ ਸ਼ੇਅਰ ਵੀ ਕਰਿਆ ਕਰੋ ਉਹਦੀ ਸਪੋਰਟ ਵੀ ਕਰਿਆ ਕਰੋ ਮੇਰਾ ਇਹ ਫਰਜ਼ ਸੀਗਾ ਤੁਹਾਨੂੰ ਕਹਿਣਾ ਕਿਉਂਕਿ ਇਹ ਬੰਦਾ ਆ ਉਹਨਾਂ ਦਾ ਸ਼ੈਤਾਨਾਂ ਦਾ ਤੇ ਇਹ ਹੁਣ ਉਹਨਾਂ ਦੇ ਵਾਸੀ ਆ ਜਸਰਲ ਬਾਈ ਨੇ ਵੀ ਇੱਕ ਗਾਣਾ ਗਾਇਆ ਸੀ ਨਾ ਇਹਨਾਂ ਬਾਰੇ ਦੱਸਿਆ ਸੀਗਾ ਕਿ ਅਸੀਂ ਉਹਨਾਂ ਦੇ ਬੰਦੇ ਨਹੀਂ ਸਾਡੇ ਸ਼ਤਾਨਾਂ ਦੇ ਉਹਨਾਂ ਸਾਡੇ ਦਾ ਸਿੰਘਾਂ ਸ਼ੀਤਾਂ ਦਾ ਪਹਿਰਾ ਰਹਿੰਦਾ ਆ ਜਿਵੇਂ ਬਾਈ ਦੀਪ ਕਹਿੰਦਾ ਹੁੰਦਾ ਸੀ ਤੇ ਇਹ ਭਾਈ ਇਹ ਨੂਮੀਨਾਟੀਆਂ ਦਾ ਬੰਦਾ ਤੁਸੀਂ ਮੈਨੂੰ ਚਾਹੇ ਗਲਤ ਬੋਲਿਓ ਜਿਹੜੇ ਉਹਦੇ ਫੈਨ ਫੋਨ ਜਿਹੇ ਹੋਣਗੇ ਹਨ ਹੁੰਦੇ ਹੀ ਹਰੇਕ ਬੰਦੇ ਦੇ ਪਰਸੰਸ਼ਕ ਹੁੰਦੇ ਆ ਉਚਾਈ ਜੋ ਮਰਜ਼ੀ ਬੋਲਣ ਮੈਨੂੰ ਕਿਸੇ ਦੇ ਬੋਲਣ ਬਾਲਣ ਨਾਲ ਬਹੁਤਾ ਕੋਈ ਫਰਕ ਫੁਰਕ ਜਿਆ ਨਹੀਂ ਪੈਂਦਾ ਅੱਜ ਕੱਲ ਤਾਂ ਪੂਰਾ ਨਹੀਂ ਪੈਂਦਾ ਇਹ ਉਹਨਾਂ ਦਾ ਬੰਦਾ ਆ ਇਹਦੀ ਸ਼ੁਰੂਆਤ ਇੱਥੇ ਆ ਇਸ ਟਾਈਮ ਤੇ ਇਹਦਾ ਇਹਦਾ ਮੁੜ ਕੇ ਐਂਡ ਕਿਵੇਂ ਹੋਣਾ ਕੋਈ ਭੇਤ ਭਰੀ ਕੋਈ ਕਿੱਦਾਂ ਦਾ ਕੋਈ ਕਿੱਦਾਂ ਦਾ ਤੁਹਾਡੇ ਸਾਹਮਣੇ ਆ ਜੇ ਨਾਂ ਹੋਇਆ ਉਹਦਾ ਜੱਟ ਦਾ ਪੁੱਤ ਨਾ ਕਿਉ ਮੈਂ ਤੁਹਾਨੂੰ ਦੱਸ ਦਈਏ ਇਹ ਗੱਲ ਤੇ ਇਹਨਾਂ ਤੋਂ ਪਿੱਛੇ ਹਟੋ ਆਪਣੇ ਜਵਾਕਾਂ ਨੂੰ ਆਪਦੇ ਟੱਬਰ ਨੂੰ ਇਹਨਾਂ ਤੋਂ ਪਿੱਛੇ ਰੱਖੋ ਇਹ ਜਮਾਨਾ ਇਹ ਤੁਹਾਨੂੰ ਖੁੰਝੇ ਲੋਨ ਫਿਰਦੇ ਆ ਇਹਨਾਂ ਦਾ ਪ੍ਰਧਾਨ ਜਿਹੜਾ ਉਹ ਸ਼ੈਤਾਨ ਆ ਫਿਰ ਉਹੀ ਆ ਤੇ ਇਹਨਾਂ ਦਾ ਕੋਈ ਧਰਮ ਨਹੀਂ ਕੋਈ ਦੀਨ ਨਹੀਂ ਕੋਈ ਮਜਬ ਨਹੀਂ ਇਹ ਸਿੱਧੀ ਤੇ ਸਿੱਧੀ ਸਿੱਖ ਪੰਥ ਦੇ ਨਾਲ ਸਿੱਖਾਂ ਦੇ ਘਰ ਜਨਮ ਲੈ ਕੇ ਗਦਾਰੀ ਵਾਲਾ ਕੰਮ ਆ ਤੈਨੂੰ ਨਹੀਂ ਪਤਾ ਵੀ ਤਮਕੀਲਾ ਉੱਥੇ ਮਾਫੀ ਮੰਗ ਕੇ ਆਇਆ ਸੀ ਵੀ ਮੈਂ ਹੁਣ ਮੈਂ ਧਾਰਮਿਕ ਗਾਂਵਾਂਗਾ ਤੇ ਫੇਰ ਉਹਨੂੰ ਸਰਕਾਰਾਂ ਨੇ ਮੁੜ ਕੇ ਡੰਡਾ ਚਾੜਿਆ ਵੀ ਤੂੰ ਗਾ ਤੈਨੂੰ ਦੰਨਿਆ ਗਨਮੈਨ ਤੂੰ ਚੱਕਦੇ ਫੱਟੇ ਤੇ ਇਹਨੇ ਕੱਢ ਕੇ ਪਿਸਤੌਲ ਵੀ ਇੱਕ ਜਗ੍ਹਾ ਦੇ ਉੱਤੇ ਚਮਕੀ ਲੈਨੇ ਕਹੀ ਸੀਗੀ ਗੱਲ ਸਟੇਜ ਦੇ ਉੱਤੇ ਖੜਕੇ ਕਿ ਮੈਨੀਡਰ ਦਾ ਡਰਦਾ ਕਿਸੇ ਤੋਂ ਤੇ ਡਰਾਤਾ ਅਗਲੀ ਨੂੰ ਸ਼ਿਕਾਰ ਨੂੰ ਹੱਥ ਮਾਰ ਚੱਲ ਹੁਣ ਤੂੰ ਜਿੱਥੇ ਫਸ ਗਿਆ ਉੱਥੋਂ ਦਾ ਨਿਕਲ ਨਹੀਂ ਸਕਦਾ ਸ਼ਰਮ ਹੋਣੀ ਚਾਹੀਦੀ ਆਪਣੀ ਕਮਿਊਨਿਟੀ ਨਾਲ ਗਦਾਰੀ ਕਰਦੇ ਸ਼ਰਮ ਹੋਣੀ ਚਾਹੀਦੀ ਆਪਣੇ ਧਰਮ ਨਾਲ ਗਦਾਰੀ ਕਰਦੇ ਸ਼ਰਮ ਹੋਣੀ ਚਾਹੀਦੀ ਸਿੱਖਾਂ ਦੇ ਘਰ ਜਨਮ ਲੈ ਕੇ ਆਹ ਕੁਛ ਦਿਖਾਣਾ ਆਹ ਸਾਈਨ ਕੱਢਨੇ ਦਰਫਟੇ ਨੂੰ ਸਮਝਣ ਵਾਲੇ ਸਮਝਣ ਨਹੀਂ ਆਣਗੇ ਜਿਹਨਾਂ ਨੇ ਨਹੀਂ ਸਮਝਣਾ ਉਹ ਵੀ ਇਹਨਾਂ ਵਰਗੇ ਕੰਜਰ ਹੀ ਹੋਣਗੇ ਮੈਂ ਤਾਂ ਐਂ ਹੀ ਕਹਿੰਨਾ ਸਾਫ਼ ਮੈਂ ਤਾਂ ਮੂੰਹ ਤੇ ਗੱਲ ਕਰਨ ਵਾਲਾ ਬੰਦਾ ਆ ਜਿਹੜੀ ਸੱਚੀਅਤ ਨਾਲ ਅਸੀਂ ਰਹੇ ਉਹ ਵੀ ਮੂੰਹ ਤੇ ਕਰਦਾ ਸੀ ਗੱਲ ਫਿਰ ਚਾਹੇ ਲੋਕੀ ਗਾਲਾਂ ਕੱਢਣ ਤੇ ਫਿਰ ਚਾਹੇ ਲੋਕੀ ਸਲਾਉਣ ਤੁਨ ਇਹ ਲੋਕਾਂ ਦੀ ਮਰਜ਼ੀ ਆ ਠੀਕ ਆ ਜੀ ਗਰਮੀ ਬੜੀ ਆ ਪੀਨੇ ਗੋਲੀ ਜਿਹੜਾ ਬੱਤਾ ਤੁਸੀਂ ਦੇਖੋ ਗੌਰ ਕਰੋ ਇਹਨਾਂ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਅਕਾਲ ਸਾਰਿਆਂ ਨੂੰ